ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਮਿੱਤਰੋ, ਅੱਜ ਆਪਾਂ ਸਵੇਰੇ ਆਏ ਸੀ ਰਾਜਸਥਾਨ ਤੇ ਆਪਾਂ ਨੂੰ ਜ਼ਰੂਰੀ ਕੰਮ ਸੀ ਥੋੜ੍ਹਾ ਜਿਹਾ ਤੇ ਆਪਾਂ ਗੱਡੀ ਤੇ ਆਏ ਸੀ। ਬਾਕੀ ਗੱਡੀ ਥੋੜ੍ਹਾ ਜਿਹੀ ਤੰਗ ਕਰਨ ਲੱਗ ਗਈ, ਥੋੜ੍ਹਾ ਜਿਹਾ ਕੰਮ ਕਰਨ ਨੂੰ ਦਿੱਤਾ ਤੇ ਬਾਕੀ ਆਪਾਂ ਯਾਰ ਦੋਸਤ ਦਾ ਮੋਟਰਸਾਈਕਲ ਚੱਕਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਹ ਤੁਹਾਨੂੰ ਵੈਦਰ ਦਿਖਾਉਂਦੇ ਇੱਧਰ ਦਾ। ਬਸ ਵੀਰੇ ਵੀਰਿਓ ਐਂ ਹੀ ਆ, ਝਾੜੀਆਂ ਹੀ ਆ, ਮਤਲਬ ਟਿੱਬੇ ਜਿਹੇ ਆ ਤੇ ਇੱਦਾਂ ਦੀ ਫਸਲ ਆ, ਕੋਈ ਮੂੰਗੀ ਵਗੈਰਾ ਜਿਹਨੂੰ ਪਾਣੀ ਘੱਟ ਲੱਗਦਾ ਉਹ ਆ ਫਸਲ ਇੱਥੇ ਸਿਰਫ, ਤੇ ਹੋਰ ਤਾਂ ਝੋਨਾ ਵਗੈਰਾ ਤੁਹਾਨੂੰ ਕੁਛ ਨਹੀਂ ਦਿਸਣਾ। ਬਾਕੀ ਹਜੇ ਆਪਾਂ ਸ਼ਹਿਰ ਤੋਂ ਬਾਹਰ ਆ ਤੇ ਉਹ ਆਪਣੇ ਹਨੂੰਮਾਨ ਜੀ ਦੀ ਮੂਰਤੀ ਆ, ਤਸਵੀਰ। ਤੇ ਮਿੱਤਰੋ ਉਂਝ ਘੈਂਟ ਆ, ਪਰ ਦਰਖਤ ਬਹੁਤ ਥੋੜ੍ਹੇ ਆ। ਉਂਝ ਵੀ ਵਧੀਆ, ਉਂਝ ਦੇਖਣ ਨੂੰ ਵਧੀਆ ਇੱਥੇ ਕੋਈ ਇਤਿਹਾਸਿਕ ਚੀਜ਼ਾਂ। ਤੇ ਆਪਾਂ ਜਿਵੇਂ ਜਿਵੇਂ ਹੁਣ ਤੁਹਾਨੂੰ ਨਾਲ ਨਾਲ ਫਾਜ਼ਿਲਕਾ ਜਾਵਾਂਗੇ ਤੇ ਨਾਲ ਨਾਲ ਤੁਹਾਨੂੰ ਉੱਥੇ ਮਿਲਾਵਾਂਗੇ ਜਿਹੜਾ ਆਪਾਂ ਬਾਰਡਰ ਕ੍ਰੋਸਿੰਗ ਕਰਨਾ ਆ ਆਪਣੇ ਪੁਲਿਸ ਦਾ, ਜਿੱਥੋਂ ਆਪਣੇ ਪੰਜਾਬ ਦੀ ਤੇ ਹਰਿਆਣੇ ਦੀ ਹੱਦ ਆ। ਹੁਣ ਉੱਥੇ ਆਪਾਂ ਜਾ ਕੇ ਤੁਹਾਨੂੰ ਇੰਟਰੋਡਕਸ਼ਨ ਦੇਵਾਂਗੇ ਤੇ ਕਿੰਨਾ ਆਪਾਂ ਨੂੰ ਟਾਈਮ ਲੱਗਦਾ ਤੇ ਸਾਰਾ ਤੁਹਾਨੂੰ ਇੱਦਾਂ ਹੀ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਆਪਾਂ ਤੁਹਾਨੂੰ ਚੱਲਦੇ ਹਾਂ, ਮੋਟਰਸਾਈਕਲ ਕਰਦੇ ਹਾਂ ਸਟਾਰਟ। ਹੁਣ ਉੱਥੇ ਤੁਹਾਨੂੰ ਰਾਹ 'ਚ ਅਪਡੇਟ ਹਰੇਕ ਦੇਵਾਂਗੇ ਸ਼ਹਿਰ ਦੀ, ਜਿੱਥੋਂ ਜਿੱਥੋਂ ਆਪਾਂ ਤੱਕ ਜਾਣਾ ਫਾਜ਼ਿਲਕਾ ਤੱਕ ਹਰੇਕ ਤੋਂ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ।
ਉਪਜਾਊ ਆ ਪਾਣੀ ਦੀ ਵਜ੍ਹਾ ਨਾਲ ਇੱਥੇ ਮਾਲ
ਮਾਮਾ ਜੀ ਥੋੜ੍ਹੀ ਜਿਹੀ ਵੀਡੀਓ ਬਣਾ ਰਹੇ ਆ ਜੀ। ਭਾਰਤਮਾਲਾ ਚੌਂਕ ਪੁਲ ਬਣ ਰਿਹਾ ਨਵਾਂ,
ਆ ਗਿਆ ਨਵਾਂ ਰੋਡ ਜਿਹੜਾ ਬਣ ਚੁੱਕਿਆ ਪਹਿਲਾਂ,
ਇਹ ਆਪਣੇ ਭਾਰਤਮਾਲਾ ਰੋਡ ਤੋਂ ਜਿਹੜਾ ਉੱਪਰੋਂ ਇੱਕ ਨਵਾਂ ਬਣ ਰਿਹਾ ਪੁਲ।
ਇਹ ਸਟਾਰਟ ਹੋ ਚੁੱਕਿਆ ਤੇ ਰੋਡ ਵਿੱਚੋਂ ਵਿੱਚ ਰਹਿ
ਹਾਂਜੀ
ਨਹੀਂ ਉਹ।
ਮਿੱਤਰੋ, ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਵੀਡੀਓ ਦਿਖਾਵਾਂਗੇ। ਤੇ ਆਹ ਮਿੱਤਰੋ ਹਨੂਮਾਨ ਜੀ ਦੀ ਮੂਰਤੀ ਆ, ਪਰ ਇਧਰੋਂ ਧੁੱਪ ਪੈ ਰਹੀ ਆ ਤਾਂ ਕਰਕੇ ਨਹੀਂ ਆ ਰਹੀ ਸਹੀ। ਹੁਣ ਆਪਾਂ ਸ਼ਹਿਰ 'ਚ ਤੁਹਾਨੂੰ ਮਿਲਦੇ ਆਂ, ਏਦਾਂ ਵੀਡੀਓ ਨਾਲ ਬਣੇ ਰਹੋ।
ਹਾਂ,
ਮਿੱਤਰੋ ਜੀ, ਆਪਾਂ ਸ਼ਹਿਰ ਦੇ ਵਿੱਚ ਹੁਣ ਐਂਟਰ ਕਰ ਸਕੇ ਆ ਤੇ ਆਹ ਦੇਖੋ ਬਹੁਤ ਸੋਹਣਾ ਬਣਾਇਆ ਹੋਇਆ ਇਹਨਾਂ ਨੇ ਆ ਗੇਟ, ਐਂਟਰੀ ਗੇਟ।
ਇਹ ਹੈ ਜੀ ਉਹਨਾਂ ਦਾ ਮੇਨ ਗੇਟ।
ਆਹ ਦੇਖੋ ਬਾਈ,
ਹਾਂਜੀ, ਅੱਗੇ ਹੋ ਗਿਆ ਡਬਲ ਰੋਡ, ਅੱਗੇ ਹੋ ਗਿਆ ਡਬਲ ਰੋਡ ਤੇ ਸ਼ਹਿਰ ਦੇ ਵਿੱਚ ਐਂਟਰ ਕਰਦਿਆਂ ਹੀ ਸਾਨੂੰ ਮਿਲਿਆ ਰਾਧਾ ਸਵਾਮੀ ਬਾਬਾ ਜੀ ਦਾ ਡੇਰਾ ਦੇਖਣ ਨੂੰ।
ਰਾਮ ਰਾਮ। ਹਾਂ, ਇੱਧਰ ਦੇਖੋ ਬਹੁਤ ਸਫਾਈ ਵੈਸੇ ਬਹੁਤ ਆ ਨਾ।
ਬਹੁਤ ਜ਼ਿਆਦਾ ਰੋਡ ਵੀ ਬਹੁਤ ਚੌੜੇ ਆ।
ਹਾਂ ਹਾਂ, ਬਾਕੀ ਪਾਣੀ ਦੀ ਥੋੜ੍ਹੀ ਦਿੱਕਤ ਆ, ਹੋਰ ਤਾਂ ਇੰਨੀ ਹੈ ਨਹੀਂ ਦਿੱਕਤ ਆ।
ਹਾਂਜੀ,
ਕਿੱਥੇ ਫਸਾਈ ਖੜਾ ਕਰ ਅਗਾਂਹ ਪਿਛਾਂਹ ਇਹਨੂੰ।
ਮਿੱਤਰੋ,
ਜੁੜੇ ਰਹੋ, ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਅਸੀਂ ਦਿਖਾਉਂਦੇ ਹਾਂ ਅੱਗੇ ਤੁਹਾਨੂੰ ਸ਼ਹਿਰ ਦੇ ਵਿੱਚ।
ਸਾਰੇ ਸ਼ਹਿਰ ਦਾ ਰੰਗ ਢੰਗ
ਹਾਂ, ਹਨੂਮਾਨਗੜ੍ਹ ਸ਼ਹਿਰ, ਜੋ ਕਿ ਰਾਜਸਥਾਨ ਸਟੇਟ ਦਾ ਹਨੂਮਾਨਗੜ੍ਹ ਸ਼ਹਿਰ ਛੋਟਾ ਜਿਹਾ ਜ਼ਿਲ੍ਹਾ ਪੈਂਦਾ ਹੈ।
ਅੱਗੇ ਬਹੁਤ ਘੈਂਟ ਘੈਂਟ ਤੁਹਾਨੂੰ ਵੇਖਣ ਨੂੰ ਵਿਊ ਮਿਲੇਗਾ ਤੇ ਇਦਾਂ ਹੀ ਵੀਡੀਓ ਐਂਡ ਤੱਕ ਜ਼ਰੂਰ ਬਣੇ ਰਹੋ।
ਵਿਊ ਨਾਲ ਹੀ ਤੁਹਾਨੂੰ ਘੱਗਰ ਦਰਿਆ ਵੀ ਦੇਖਣ ਨੂੰ ਮਿਲੇਗਾ, ਜੋ ਕਿ ਉਹ ਆਪਣੇ ਪਟਿਆਲਾ ਮਾਨਸਾ ਵਾਲੀ ਸਾਈਡ ਤੋਂ ਹੋ ਕੇ ਇੱਧਰ ਪਹੁੰਚਦਾ ਜੀ। ਅੱਗੇ ਨਾ
ਤੇ ਲਓ ਮਿੱਤਰੋ ਜੀ, ਆਪਣਾ ਬੋਰਡ ਆ ਗਿਆ ਤੇ ਪੁਲ ਆ ਗਿਆ ਹਨੂੰਮਾਨਗੜ੍ਹ ਸ਼ਹਿਰ ਦਾ,
ਫਲਾਈਓਵਰ।
ਫਲਾਈਓਵਰ।
ਇੱਥੋਂ ਸਾਡਾ ਅਬੋਹਰ ਆ ਛਿਆਹਠ ਕਿਲੋਮੀਟਰ, ਬਠਿੰਡਾ ਇੱਕ ਸੌ ਦੋ, ਅੰਮ੍ਰਿਤਸਰ ਤਿੰਨ ਸੌ ਤਿੰਨ।
ਤੇ ਮਿੱਤਰੋ ਆਵਾਜਾਈ ਬਹੁਤ ਜ਼ਿਆਦਾ ਆ।
ਆਵਾਜਾਈ ਤਾਂ ਹਰ ਪਾਸੇ ਹੀ ਬਹੁਤ ਜ਼ਿਆਦਾ।
ਹਾਂਜੀ। ਤੇ ਮਿੱਤਰੋ ਆ ਗਿਆ ਆਪਣੇ ਫਾਟਕ ਸ਼ਹਿਰ ਦਾ, ਹਨੂੰਮਾਨਗੜ੍ਹ ਸ਼ਹਿਰ ਦਾ, ਬਹੁਤ ਘੈਂਟ। ਆਪਣਾ ਤਿਰੰਗਾ ਝੰਡਾ ਪੰਜਾਬ ਦਾ ਝੂਲਦਾ ਆ, ਸ਼ਹਿਰ ਦੀ ਸ਼ਾਨ ਕੀਤੀ। ਬਹੁਤ ਘੈਂਟ ਚੀਜ਼ ਬਣੀ ਹੋਈ ਆ ਇਹ। ਆ ਐਂਟਰੀ ਗੇਟ ਇੱਥੋਂ। ਹੋਰ ਵੀ ਇੱਥੇ ਸਹੂਲਤਾਂ ਬਹੁਤ।
ਆਪਾਂ ਹਨੂਮਾਨਗੜ੍ਹ ਟਾਊਨ ਦੇ ਵਿੱਚ ਪਹੁੰਚ ਗਏ ਹਾਂ, ਟਾਊਨ ਦੇ ਵਿੱਚ ਆ।
ਹਾਂਜੀ
ਅੱਗੇ ਆਏਗਾ ਸ਼ਹਿਰ, ਇਹ ਹੈ ਮੇਨ ਵੱਡਾ ਸ਼ਹਿਰ ਜਿਹਨੂੰ ਕਹਿ ਸਕਦੇ ਟਾਊਨ।
ਹਾਂਜੀ।
ਹਾਂਜੀ,
ਤੇ ਅੱਗੇ ਆਪਾਂ ਨਵੀਂ ਨਵੀਂ ਅਪਡੇਟ ਦਿੰਦੇ ਆ। ਇੱਥੇ ਬਾਬਾ ਜੀ ਗੁਰਦੁਆਰੇ ਵੀ ਹੈਗੇ ਆ। ਤੇ ਆ ਵਾਹਿਗੁਰੂ ਵਾਹਿਗੁਰੂ ਬਾਬਾ ਜੀ।
ਵਾਹਿਗੁਰੂ।
ਮਿੱਤਰੋ ਆ ਬੱਸ ਸਟੈਂਡ ਇੱਧਰ ਇੱਕ ਹੋਰ ਗੁਰਦੁਆਰਾ ਆਪਣਾ ਬਾਬਾ ਜੀ ਦਾ। ਵਾਹਿਗੁਰੂ ਵਾਹਿਗੁਰੂ ਬਾਬਾ ਜੀ।
ਹੈਂ,
ਲੋ ਮਿੱਤਰੋ ਆਪਾਂ ਇੱਥੇ ਲਾਈਟਿੰਗ ਤੇ ਖੜੇ। ਆ ਮਿੱਤਰੋ ਹਵੇਲੀ ਆ ਕੋਈ ਮਹਿਲ ਤਰ੍ਹਾਂ। ਆ ਦੂਸਰਾ ਗੇਟ ਆ ਹਵੇਲੀ ਦਾ। ਬਹੁਤ ਹਵੇਲੀ ਤਕੜੀ ਆ, ਦੋ ਹਵੇਲੀਆਂ ਵਿੱਚ। ਮਿੱਤਰੋ ਜੀ ਆ ਇੱਥੋਂ ਤਾਂ ਬਹੁਤ ਸੋਹਣਾ ਬਹੁਤ ਇਮਾਰਤ ਹੈਗੀ ਆ, ਬਹੁਤ ਸੋਹਣੀ, ਉਹਨੂੰ ਕਿਹਾ ਜਾਂਦਾ ਪੈਲਸ। ਬਹੁਤ ਘੈਂਟ ਆ, ਬਹੁਤ ਜ਼ਿਆਦਾ।
ਨਾਲ ਹੀ ਹੈ ਇਹਦੇ ਘੱਗਰ ਦਰਿਆ,
ਤੇ ਮਿੱਤਰੋ ਇੱਥੇ ਨਾਲ ਹੀ ਤੁਹਾਨੂੰ ਆਪਾਂ ਘੱਗਰ ਦਰਿਆ ਦਿਖਾਉਣੇ ਆ।
ਨਾਲ ਹੀ ਲੱਗਿਆ ਹੋਇਆ ਝੋਨਾ, ਉਹ ਵੀ ਦਿਖਾਉਣੇ ਆ ਪੰਜਾਬ।
ਜਿੱਦਾਂ ਜਿੱਦਾਂ ਘੱਗਰ ਦਰਿਆ ਉਸ ਤੋਂ ਨਾਲ ਨਾਲ ਜਿੱਦਾਂ ਦਸ ਦਸ ਕਿੱਲੇ ਲੱਗਿਆ, ਜ਼ਿਆਦਾ ਨਹੀਂ ਲੱਗਿਆ।
ਹਾਂ, ਕਿਲੋਮੀਟਰ ਦੀ ਰੇਂਜ ਦੇ ਵਿੱਚ ਲੱਗਿਆ, ਇੱਕ ਕਿਲੋਮੀਟਰ ਕਹਿ ਸਕਦੇ ਆ।
ਹਾਂ ਬਸ, ਬਾਕੀ ਇਹ ਜਿੱਥੇ ਜਿੱਥੇ ਘੱਗਰ ਦਰਿਆ ਉੱਥੇ ਉੱਥੇ ਆ। ਆ ਮਿੱਤਰੋ ਘੱਗਰ ਦਰਿਆ ਬਹੁਤ ਜ਼ਿਆਦਾ ਪਾਣੀ ਆਇਆ ਮਿੱਤਰੋ, ਇੱਧਰੋਂ ਆ ਰਹੇ ਨੇ।
ਇਸ ਟਾਈਮ।
ਵਹਿ ਰਿਹਾ ਪਾਣੀ ਨਾਲ ਫੁੱਲ ਵਹਿ ਰਿਹਾ।
ਹਾਂ, ਤੇ ਇੱਥੇ ਮਿੱਤਰੋ ਮਾਰਕੀਟਾਂ ਵੀ ਬਹੁਤ ਘੈਂਟ ਘੈਂਟ ਦੇਖਣ ਨੂੰ।
ਨਵੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਨਵੀਂ ਮਾਰਕੀਟ ਬਣ ਰਹੀ ਹੈ, ਨਵੇਂ ਨਵੇਂ ਫਲੈਟ ਆ ਰਹੇ ਆ।
ਹਾਂਜੀ,
ਹਨੂਮਾਨਗੜ੍ਹ ਸ਼ਹਿਰ ਤੋਂ ਬਾਹਰ ਆ ਗਿਆ, ਬਾਹਰ ਟਾਊਨ ਤੋਂ ਬਾਹਰ ਆ ਗਿਆ।
ਅੱਛਾ ਜੀ। ਸਾਰੇ ਆਪਾਂ ਜਾ ਰਹੇ ਹਾਂ, ਅੱਗੋਂ ਚੱਕਾਂਗੇ ਗੱਡੀ, ਫਿਰ ਗੱਡੀ ਤੇ ਚੱਲਾਂਗੇ।
ਫੇਰ ਅੱਗੇ ਜਾ ਕੇ ਮਾਰਕੀਟ। ਇਹ ਹੈ ਜੀ ਸਾਗਰ ਰਤਨਾ ਦਾ ਬ੍ਰਾਂਚ, ਜਿਹੜਾ ਜੀ ਬਾਬਾ ਜੀ ਦਾ ਸਤਸੰਗ ਕਰਦਾ ਇੱਕ, ਇੱਥੇ ਵੀ ਤੁਹਾਨੂੰ ਦੇਖਣ ਨੂੰ।
ਹੋਰ ਆ ਗਿਆ।
ਹਾਂਜੀ, ਛੋਟਾ ਜਿਹਾ ਬਲੌਕ।
ਆਪਾਂ ਸ਼ਹਿਰ ਤੋਂ ਆ ਗਏ ਬਾਹਰ ਤੇ ਫਿਰ ਅੱਗੇ ਹੁਣ ਆਪਾਂ ਤੇ ਦੇਖੋ ਗੁਰਦੁਆਰਾ ਇੱਕ ਹੋਰ ਆ ਗਿਆ, ਬਹੁਤ ਸੋਹਣਾ ਗੁਰਦੁਆਰਾ ਦੇਖੋ, ਬਹੁਤ ਜ਼ਿਆਦਾ ਸੋਹਣਾ ਬਣਾਇਆ।
ਹਾਂਜੀ
ਆਪਾਂ ਜਾ ਰਹੇ ਹੁਣ ਫਾਜ਼ਿਲਕਾ ਨੂੰ।
ਹਾਂਜੀ, ਪਹਿਲਾਂ ਆਏਗਾ ਅਬੋਹਰ ਸ਼ਹਿਰ, ਫਿਰ ਆਏਗਾ ਫਾਜ਼ਿਲਕਾ।
ਹਾਂਜੀ,
ਇਹ ਹੈ ਜੀ ਇੰਡੀਆ ਦਾ ਫਲੈਗ ਜੋ ਝੂਲਦਾ ਆ, ਬਹੁਤ ਹੀ ਸੋਹਣਾ ਲੱਗਦਾ ਹੈ ਤੇ ਸਾਨੂੰ ਵੀ ਵੇਖ ਕੇ ਮਨ ਨੂੰ ਖੁਸ਼ੀ ਹੁੰਦੀ ਹੈ। ਤੇ ਅਸੀਂ ਹਾਂਜੀ ਅਸੀਂ ਹੁਣ ਗਊਸ਼ਾਲਾ ਗਊਸ਼ਾਲਾ ਬਣੀ ਹੋਈ ਹੈ, ਇਹ ਬਣੀ ਹੈ ਗਊਸ਼ਾਲਾ, ਸ਼੍ਰੀ ਗਊਸ਼ਾਲਾ ਸੇਵਾ।
ਬਹੁਤ ਘੈਂਟ ਝੂਟਾ ਜਾਂ ਕੋਈ ਵੀ ਬਾਕੀ। ਅੱਛਾ, ਬਹੁਤ ਸੋਹਣੀ ਬਣੀ ਹੋਈ।
ਪੰਜਾਬ ਵੱਲ ਵੱਧ ਰਹੇ ਹਾਂ ਤੇ ਆਹ ਨੇ ਛੋਟੀਆਂ ਛੋਟੀਆਂ ਨਹਿਰਾਂ ਜਿਹੜੀਆਂ ਕਿ ਰਾਜਸਥਾਨ ਨੂੰ ਆਪਣੇ ਪੰਜਾਬ ਵਾਲਿਆਂ ਨੇ ਪਾਣੀ ਦਿੱਤਾ ਹੋਇਆ ਹੈ। ਬਾਕੀ ਤੁਸੀਂ ਸਾਡੀ ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ। ਹਨੇਰਾ ਪੈਣ ਤੋਂ ਪਹਿਲਾਂ ਪਹਿਲਾਂ ਹੋਰ ਸ਼ਹਿਰ ਪਹੁੰਚਦੇ ਆ, ਤੁਹਾਨੂੰ ਦਿਖਾਉਂਦੇ ਆ। ਜ਼ਿਆਦਾਤਰ ਫਸਲਾਂ ਇੱਥੇ ਨਰਮਾ ਹੀ ਆ।
ਇੱਥੇ ਬਹੁਤ ਜ਼ਿਆਦਾ ਨਰਮਾ ਝੋਨਾ, ਨਰਮਾ ਹੀ ਨਰਮਾ ਜੀ। ਇੱਧਰ ਵੀ ਤੁਹਾਨੂੰ ਦਿਖਾਉਣੇ ਆ ਉੱਧਰ, ਕਿਉਂਕਿ ਧੁੱਪ ਪੈ ਰਹੀ ਹੈ ਕੈਮਰੇ ਤੇ। ਇੱਧਰ ਦੇਖੋ, ਇਹ ਮਤਲਬ ਪਿੰਡ ਦਾ ਇੱਥੇ ਘੱਟ ਤੋਂ ਘੱਟ ਪੰਜ ਕਿਲੋਮੀਟਰ ਦੂਰੀ ਤੇ ਆ ਪਿੰਡ,
ਹਾਂ,
ਨੇੜੇ ਨੇੜੇ ਕੋਈ ਪਿੰਡ ਨਹੀਂ ਇੱਥੇ, ਸਿਰਫ ਆਪਦੀਆਂ ਢਾਣੀਆਂ ਤਰ੍ਹਾਂ ਢਾਣੀਆਂ ਖੇਤਾਂ 'ਚ ਬੈਠੀਆਂ ਹੋਈਆਂ। ਪਿੰਡ ਤੋਂ ਇੱਥੋਂ ਜਿਵੇਂ ਕਿ ਪੰਜ ਕਿਲੋਮੀਟਰ ਛੱਡ ਛੱਡ ਕੇ ਇੰਨੇ ਇੰਨੇ ਦੂਰ ਪਿੰਡ ਆ। ਤੇ ਨਵੀਆਂ ਨਵੀਆਂ ਆਪਾਂ ਵੀਡੀਓ ਹੋਰ ਲੈ ਕੇ ਆਉਂਦੇ ਰਹਾਂਗੇ, ਤੇ ਵੀਡੀਓ ਨਾਲ ਜੁੜੇ ਰਹੋ ਜਿੰਨਾ ਚਿਰ ਤੱਕ ਆਪਾਂ ਫਾਜ਼ਿਲਕਾ ਤੱਕ ਪਹੁੰਚਦੇ ਨਹੀਂ, ਸਾਰੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਮਿੱਤਰੋ ਜੀ, ਇਹ ਆ ਗਿਆ ਟੂਲ ਟੈਕਸ ਆਪਣੇ ਰਾਜਸਥਾਨ ਦਾ।
ਰਾਜਸਥਾਨ ਦਾ ਟੋਲ ਟੈਕਸ
ਇਹ ਦੇਖਣ ਨੂੰ ਤਾਂ ਬਹੁਤ ਸੋਹਣਾ ਬਣਿਆ, ਤੁਹਾਨੂੰ ਦਿਖਾਉਣੇ ਆ।
ਛੋਟਾ ਜਿਹਾ ਹੈ ਜੀ।
ਇਹ ਆ ਟੂਲ ਟੈਕਸ, ਮਿੱਤਰੋ ਘੈਂਟ ਆ, ਸੋਹਣਾ ਲੱਗ ਰਿਹਾ।
ਪਿੱਛੇ ਦੀ ਵਿਊ ਦਿਖਾ ਦੇ, ਇਹ ਪਿੱਛੇ ਦੀ।
ਇੱਧਰ ਦੇਖੋ ਮਿੱਤਰੋ। ਲਓ ਮਿੱਤਰੋ ਜੀ, ਆਹ ਦੇਖੋ ਹਵੇਲੀ ਬਹੁਤ ਸੋਹਣੀ ਕਿਸੇ ਨੇ ਬਣਾਈ ਆ,
ਨਾਲੇ ਲਾ ਆਰ ਤੇ ਛੱਪੜ ਮਾਰੇ ਗਿਆ ਮੈਂ ਟਰੈਕ
ਬਹੁਤ ਘੈਂਟ ਆ। ਦੇਖੇ ਇਹਦੇ ਵਿੱਚ ਬਣੀ ਆ, ਕਿਸੇ ਨੇ ਬਣਾਈ ਆ। ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਅਬੋਹਰ ਜਾ ਕੇ, ਏਦਾਂ ਵੀਡੀਓ ਨਾਲ ਬਣੇ ਰਹੋ। ਹਾਂਜੀ ਮਿੱਤਰੋ, ਤੇ ਹੁਣ ਆਪਾਂ ਰਾਜਸਥਾਨ ਹੋ ਗਿਆ ਆਪਣਾ ਖਤਮ।
ਖਤਮ।
ਹੁਣ ਆਪਾਂ ਅਬੋਹਰ ਦੀ ਹੱਦ, ਆਪਣੇ ਪੰਜਾਬ ਦੀ, ਸੌਰੀ, ਆਪਾਂ ਹੁਣ ਪੰਜਾਬ ਦੀ ਹੱਦ 'ਚ ਐਂਟਰ ਹੋ ਗਏ ਆ।
ਪੰਜਾਬ ਦੀ ਪੰਜਾਬ ਦੀ ਹੱਦ ਹੋ ਗਿਆ।
ਆਹ ਦੇਖੋ ਮਿੱਤਰੋ, ਪੰਜਾਬ ਦੂਰੋਂ ਹੀ ਦਿਖ ਰਿਹਾ ਮਿੱਤਰੋ।
ਹਾਂਜੀ, ਕਿ ਪੰਜਾਬ ਪੁਲਿਸ ਕਰਦੀ ਹੋਈ ਸੇਵਾ,
ਆਹ ਮੁਲਾਜ਼ਮ ਆਪਣੇ ਮਿੱਤਰੋ, ਪੰਜਾਬ ਡਿਸਟ੍ਰਿਕਟ। ਲਓ ਮਿੱਤਰੋ ਜੀ, ਇਹ ਆ ਗਿਆ ਆਪਣਾ ਪੰਜਾਬ, ਜ਼ਿਲ੍ਹਾ ਫਾਜ਼ਿਲਕਾ ਸਿੱਧਾ ਮਿੱਤਰੋ।
ਜ਼ਿਲ੍ਹਾ ਫਾਜ਼ਿਲਕਾ।
ਇੱਧਰ ਆਪਣੇ ਬਾਗ ਆ ਗਿਆ, ਹੁਣ ਬਾਗ ਆਏ ਆਪਣੇ ਇੱਧਰ
ਇਹ ਹੋਰ ਤੇ ਕਿੰਨੂ
ਅਬੋਹਰ ਤੇ, ਅਬੋਹਰ ਤੇ ਬਾਗ। ਲਓ ਮਿੱਤਰੋ ਜੀ, ਕਿਹੜੇ ਕਿੰਨੂਆਂ ਦੇ ਬਾਗ, ਔਰੇਂਜ ਭਾਈਆਂ ਜਿਹਾ ਆਪਾਂ ਦੱਸ ਦੇਣੇ ਨੇ ਮਿੱਤਰੋ।
ਕਿੰਨੂ ਕਿੰਨੂਆਂ ਦੇ ਹਾਂ
ਇੱਧਰ ਆਪਾਂ ਨੂੰ ਵਾਈਬ ਘੈਂਟ ਆਉਣ ਲੱਗ ਗਈ। ਆਪਾਂ ਹੁਣ ਪੰਜਾਬ 'ਚ ਜਿਵੇਂ ਐਂਟਰ ਕੀਤੇ ਆ, ਐਵੇਂ ਨਹੀਂ ਕਹਿੰਦੇ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ।
ਹਾਂ, ਉਹ ਪੰਜਾਬ ਪੰਜਾਬ ਹੀ ਆ।
ਪੰਜਾਬ ਮਿੱਤਰੋ ਪੰਜਾਬ ਹੀ ਹੈ।
ਪੈਟਰੋਲ ਪੰਪ ਨਿਕਲ ਗਿਆ।
ਤੇ ਮਿੱਤਰੋ ਪਹਿਲਾ ਪੈਟਰੋਲ ਪੰਪ ਆਪਣੇ ਪੰਜਾਬ ਦਾ,
ਨਹੀਂ, ਪਿੱਛੇ ਪਿੱਛੇ ਨਿਕਲ ਗਏ ਦੋ।
ਅਬੋ ਆਪਣੇ ਪੰਜਾਬ ਦੀ ਹੱਦ 'ਚ। ਤੇ ਹੁਣ ਆਉਣਾ ਅਬੋਹਰ।
ਅਬੋਹਰ ਅਬੋਹਰ ਇੱਥੋਂ ਹੈਗਾ ਦਸ ਪੰਦਰਾਂ ਵੀਹ ਕਿਲੋਮੀਟਰ।
ਹੁਣ ਆਪਾਂ ਅਬੋਹਰ ਜਾ ਕੇ ਤੁਹਾਨੂੰ ਮਿਲਦੇ ਆ, ਤੇ ਏਦਾਂ ਹੀ ਵੀਡੀਓ ਨੂੰ ਬਣੇ ਰਹੋ। ਆ ਮਿੱਤਰੋ ਝੋਨਾ ਆ ਗਿਆ ਨਾ ਪੰਜਾਬ 'ਚ, ਹੁਣ ਝੋਨਾ ਪੰਜਾਬ 'ਚ ਲੱਗਿਆ ਤੇ ਆਪਾਂ ਨੂੰ।
ਹਾਂ,
ਆਹ ਦੇਖੋ ਮਿੱਤਰੋ ਝੋਨਾ, ਝੋਨਾ ਲੱਗਿਆ ਨਾ ਹੁਣ ਆਪਦੇ ਖੇਤਾਂ 'ਚ ਇੱਧਰ। ਇਹ ਪੰਜਾਬ ਹੈ, ਪੰਜਾਬ।
ਇਹ ਪੰਜਾਬ ਵਾਕਿਆ ਹੀ ਪੰਜਾਬ ਆ ਜੀ।
ਹਾਂਜੀ
ਪਹੁੰਚ ਕੇ ਤੁਹਾਨੂੰ ਅਬੋਹਰ ਦਾ ਵਿਊ ਦਿਖਾਉਣੇ ਆ।
ਹਾਂਜੀ ਹਾਂਜੀ ਮਿੱਤਰੋ ਜੀ, ਆਪਾਂ ਪਹੁੰਚ ਗਏ ਹੁਣ ਅਬੋਹਰ ਤੇ ਅਬੋਹਰ ਸ਼ਹਿਰ।
ਓਕੇ, ਵੀਡੀਓ ਨਾਲ ਜੁੜੇ ਰਹੋ। ਅਬੋਹਰ ਸ਼ਹਿਰ। ਹਾਂਜੀ,
ਤੇ ਬਹੁਤ ਘੈਂਟ ਆ ਰਿਹਾ ਵਿਊ। ਇੱਧਰ ਬਾਬਾ ਜੀ ਦਾ ਮੰਦਿਰ ਆ, ਇੱਧਰ ਆ ਗਿਆ ਸ਼ੋਪ ਵਗੈਰਾ ਸਾਰੀਆਂ ਬਾਜ਼ਾਰ। ਸੋ ਆਪਾਂ ਮੋਟਰਸਾਈਕਲ ਬਹੁਤ ਖਿੱਚ ਕੇ ਲਿਆਂਦਾ
ਇੱਥੋਂ ਚੱਕਦੇ ਆ ਗੱਡੀ ਆਪਣੀ।
ਤੇ ਫਾਜ਼ਿਲਕਾ ਜੋ ਆਪਾਂ ਚੱਕਾਂਗੇ ਗੱਡੀ ਜਿਹੜੀ ਆਪਾਂ ਸੈੱਟ ਹੋ ਗਈ ਆ।
ਹਾਂ,
ਫੋਨ ਆਇਆ ਸੀ ਹੁੰਦਾ ਕੀ ਕਹਿੰਦਾ ਕੰਪਲੀਟ ਆ ਗੱਡੀ ਤੇ ਮੋਟਰਸਾਈਕਲ ਮੇਰਾ ਦੇ ਜਾਓ ਤੇ ਗੱਡੀ ਆਪਦੀ ਲੈ ਜਾਓ। ਮੈਂ ਕਿਹਾ ਚਲੋ ਠੀਕ ਆ ਜੀ।
ਤੇ ਆਹ ਦੇਖ ਲਓ ਅਬੋਹਰ ਦਾ ਵਿਊ।
ਤੇ ਹੁਣ ਆਪਾਂ ਇੱਥੇ ਤੁਹਾਨੂੰ ਹੋਰ ਵੀ ਦਿਖਾਣੇ ਆ, ਏਦਾਂ ਵੀਡੀਓ ਨਾਲ ਬਣੇ ਰਹੋ ਵੀਡੀਓ। ਤੇ ਇੱਕ ਹੋਰ ਗੁਰਦੁਆਰਾ ਆ ਗਿਆ ਬਾਬਾ ਜੀ ਦਾ,
ਅਬੋਹਰ ਦਾ ਬਹੁਤ ਮਸ਼ਹੂਰ ਕਾਲਜ, ਪੰਜਾਬ ਦੇ ਦੂਜੇ ਨੰਬਰ ਤੇ ਆ ਕਾਲਜ ਦੀ ਪੜ੍ਹਾਈ ਵੀ ਤੇ ਲਿਖਾਈ ਵੀ ਸਭ ਤੋਂ ਬੈਸਟ।
ਬਹੁਤ ਜ਼ਿਆਦਾ ਮਸ਼ਹੂਰ ਆ।
ਮਿੱਤਰੋ ਹੋਟਲ ਬਹੁਤ ਬਹੁਤ ਇੱਧਰ ਵੀ ਵੱਡੇ ਆ। ਕਰੋ।
ਹਾਂਜੀ, ਚੈੱਕ ਕਰੋ ਮਿੱਤਰੋ ਇੱਧਰ ਦੀ। ਇਹ ਆਪਾਂ ਜਾ ਰਹੇ ਹਾਂ ਹੁਣ ਫਲਾਈਓਵਰ ਤੇ।
ਵਾਹ। ਤੇ ਮਿੱਤਰੋ ਇਹ ਆਪਣਾ ਹੈਗਾ ਬਾਜ਼ਾਰ। ਲਓ ਮਿੱਤਰੋ ਜੀ ਅਬੋਹਰ ਦਾ ਵਿਊ। ਤੇ ਆ ਮਿੱਤਰੋ ਹੈਗੀ ਆ ਮਾਰਕੀਟ।
ਹਾਂ ਦਿਖਾ ਅਬੋਹਰ ਸ਼ਹਿਰ ਦੀ ਬਹੁਤ ਹੀ ਸੋਹਣੀ ਲੈਂਸ ਕਾਰਟ ਵਾਲਿਆਂ ਦਾ ਵੀ ਸ਼ੱਕ ਬੜੀ ਹੈ।
ਲਓ ਮਿੱਤਰੋ ਜੀ
ਇਹ ਹੈ ਅਬੋਹਰ ਸ਼ਹਿਰ ਦੀਆਂ ਗਲੀਆਂ ਤੇ ਗਲੀਆਂ ਦੇ ਵਿੱਚ ਦੀ ਅਸੀਂ ਜਾ ਰਹੇ ਹਾਂ। ਤੇ ਆਹ ਦੇਖੋ ਬੱਸ ਅੱਗੋਂ ਸਾਨੂੰ ਮਿਲ ਗਈ ਹੈ ਤੇ ਨਾਲ ਨਾਲ ਖਾਣ ਪੀਣ ਦੀਆਂ ਦੁਕਾਨਾਂ।
ਤੁਹਾਨੂੰ ਵਿਊ ਦਿਖਾ ਰਹੇ ਆਪਾਂ।
ਅੱਜ ਅਸੀਂ ਥੋੜ੍ਹਾ ਜਿਹਾ ਲੇਟ ਹਾਂ, ਇਸ ਕਰਕੇ ਆਪਾਂ ਜਲਦੀ ਜਾ ਰਹੇ ਹਾਂ ਜੀ। ਤੇ ਆਹ ਦੇਖੋ ਮਿੱਤਰ, ਆਪਾਂ ਚੜ੍ਹਨ ਲੱਗਿਆ ਮਿੱਤਰੋ ਫਾਜ਼ਿਲਕਾ ਫਿਰੋਜ਼ਪੁਰ ਰੋਡ। ਤੇ ਆਹ ਦੇਖ ਸਕਦੇ ਹੋ ਰੋਡ ਦਾ ਵਿਊ ਤੇ ਰੋਡ ਦੇ ਬਾਹਰ ਬਾਹਰ ਦਾ ਵਿਊ। ਆਹ ਦੇਖੋ ਆਟੋਮੋਬਾਈਲ ਜਿੰਨੀਆਂ ਵੀ ਨੇ ਇੱਧਰ ਨੇ, ਮੋਟਰਸਾਈਕਲ ਦੀਆਂ ਦੁਕਾਨਾਂ ਤੇ ਸਾਰੀਆਂ ਜੋ ਵੀ।
ਇਹ ਆ ਅਬੋਹਰ ਸ਼ਹਿਰ ਮਿੱਤਰੋ।
ਅਬੋਹਰ ਸ਼ਹਿਰ ਜਿਹੜਾ ਕਿ ਸੁਨੀਲ ਜਾਖੜ ਦਾ ਪੈਂਦਾ ਜੀ ਏਰੀਆ।
ਜਾ ਰਹੇ ਆ ਤੇ ਇਸ ਤੋਂ ਬਾਅਦ ਸੋਣਾ ਤਾਂ ਆਪਾਂ ਇੱਕ ਦੋ ਵੱਜ ਹੀ ਜਾਣੇ ਆ, ਹੋਰ ਦੋ ਤਿੰਨ ਕੰਮ ਹੋਰ ਕਰਨੇ ਆ।
ਬਿਲਕੁਲ ਜੀ ਬਿਲਕੁਲ,
ਤੇ ਇਦਾਂ ਹੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਾਂ ਨਵੇਂ ਨਵੇਂ ਹਾਂ।
ਤੁਹਾਨੂੰ ਨਵੀਆਂ ਨਵੀਆਂ ਅਪਡੇਟਸ ਮਿਲਦੀਆਂ ਰਹਿਣਗੀਆਂ।